ਜਿਹੜੇ ਕਿਸਾਨ ਹੈ, ਉਹਨਾਂ ਨਾਲ ਸਾਡਾ ਕੋਈ ਵਖਰੇਵਾਂ ਨਹੀਂ। ਜਿਹੜੇ ਕਿਸਾਨ ਆ, ਉਹ ਸਭ ਦੇ ਸਾਂਝੇ ਨੇ। ਵੀ ਜੇ ਕਿਸਾਨਾਂ ਤੇ ਜ਼ਬਰ ਹੁੰਦਾ ਤਾਂ ਫਿਰ ਅਸੀਂ ਸੋਚਿਆ ਵੀ ਅਸੀਂ ਵੀ ਚੁੱਪ ਕਰਕੇ ਕਿਉਂ ਬੈਠੀਏ, ਤੇ ਅਸੀਂ ਐਲਾਨ ਕਰਦੇ ਅਸੀਂ ਜਾਵਾਂਗੇ ਅੱਗੇ।
ਕੇਂਦਰ ਸਰਕਾਰ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਪਾਸੇ ਜਿੱਥੇ ਕਿਸਾਨ ਪੰਜਾਬ ਹਰਿਆਣਾ ਬਾਰਡਰ ਤੇ ਡਟੇ ਹੋਏ ਨੇ ਤੇ Delhi ਜਾਣ ਲਈ ਬਜਿੱਦ ਨੇ, ਉੱਥੇ ਹੀ ਪੰਜਾਬ ਵਿੱਚ ਵੀ ਲਗਾਤਾਰ ਕਿਸਾਨ ਨੇ ਜਿਹੜੇ ਹੁਣ Delhi ਜਾਣ ਦੀ ਤਿਆਰੀ ਕਰ ਰਹੇ ਨੇ। ਅਸੀਂ ਇਸ ਵਕਤ Bathinda 'ਚ ਮੌਜੂਦ ਹਾਂ। Bathinda ਤੋਂ dabbwali ਦੇ ਬਾਰਡਰ ਤੇ ਜਿਹੜੇ ਕਿਸਾਨ ਨੇ ਤਿਆਰ ਹੋਏ ਨੇ, ਟਰਾਲੀਆਂ ਭਰ ਕੇ ਜਿਹੜੇ Delhi ਵੱਲ ਕੂਚ ਕਰਨਗੇ। ਵੱਡੀ ਗਿਣਤੀ ਵਿੱਚ ਕਿਸਾਨ ਪੁੱਜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀਆਂ ਮੰਗਾਂ ਨੇ, ਕਿਉਂਕਿ ਪਹਿਲਾਂ ਹੀ ਕਿਸਾਨਾਂ ਨੂੰ ਜਿਹੜਾ ਬਾਰਡਰ ਤੇ ਰੋਕਿਆ ਹੋਇਆ ਹੈ, ਫਿਰ ਹੁਣ ਤੁਹਾਡਾ ਐਕਸ਼ਨ ਕੀ ਰਹਿਣ ਵਾਲਾ? ਇੱਕ ਪਾਸੇ ਤਾਂ ਪਹਿਲੇ ਹੀ ਕਿਸਾਨ ਨੇ ਜਿਹੜੇ ਬਾਰਡਰ ਤੇ ਬੈਠੇ ਨੇ, ਤੁਸੀਂ ਵੀ ਅੱਜ ਬਾਰਡਰ ਤੇ ਜਾ ਰਹੇ ਹੋ ਕਿ Delhi ਜਾਣ ਦਾ ਅਹਿਦ ਲਿਆ, ਕੀ ਇਹ ਮਾਮਲਾ ਹੈਗਾ ਸਰ?
ਦੇਖੋ ਜੀ, ਸਾਡਾ ਇਹ ਮਾਮਲਾ ਹੈਗਾ ਵੀ ਜਿਹੜੇ ਕਿਸਾਨ ਤੇਰਾਂ ਫਰਵਰੀ ਤੋਂ ਲੜ ਰਹੇ ਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਤੇ ਗੋਲਾਬਾਰੀ ਕੀਤੀ ਜਾ ਰਹੀ ਹੈ, ਉਹਨਾਂ ਦੇ ਅਥਰੂ ਗੈਸ ਕਿੱਟੇ, ਲਾਠੀ ਚਾਰਜ ਕੀਤਾ ਜਾ ਰਿਹਾ, ਲੱਤਾਂ ਤੋੜੀਆਂ ਜਾ ਰਹੀਆਂ ਨੇ। ਉਹਦੇ ਵਿੱਚੋਂ ਫੈਸਲਾ ਲਿਆ ਵੀ ਜਿਹੜੇ ਲੋਕ ਉੱਥੇ ਲੜ ਰਹੇ ਆ, ਕਿਸਾਨ ਲੜ ਰਹੇ ਆ, ਸਾਡਾ ਠੀਕ ਆ, ਆਗੂਆਂ ਦੇ ਨਾਲ ਕੋਈ ਆਪਸ ਵਿੱਚ ਕੋਈ ਵਖਰੇਵਾਂ ਹੋ ਸਕਦਾ ਹੈ, ਵਿਚਾਰਧਾਰਾ ਦਾ ਵਖਰੇਵਾਂ ਹੋ ਸਕਦਾ ਹੈ, ਪਰ ਜਿਹੜੇ ਕਿਸਾਨ ਹੈ ਉਹਨਾਂ ਨਾਲ ਸਾਡਾ ਕੋਈ ਵਖਰੇਵਾਂ ਨਹੀਂ। ਜਿਹੜੇ ਕਿਸਾਨ ਆ, ਉਹ ਸਭ ਦੇ ਸਾਂਝੇ ਨੇ। ਵੀ ਜੇ ਕਿਸਾਨਾਂ ਤੇ ਜ਼ਬਰ ਹੁੰਦਾ ਤਾਂ ਫਿਰ ਅਸੀਂ ਸੋਚਿਆ ਵੀ ਅਸੀਂ ਵੀ ਚੁੱਪ ਕਰਕੇ ਕਿਉਂ ਬੈਠੀਏ। ਸਾਡਾ ਜੋ ਇਧਰੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਬਲਾਕ ਸੰਗਤ ਹੈ, ਇਹਨਾਂ ਨੇ ਫੈਸਲਾ ਲਿਆ ਵੀ ਅਸੀਂ ਬਲਾਕ ਵੱਲੋਂ ਅਸੀਂ dabbwali ਜਿਹੜਾ ਬਾਰਡਰ ਪੈਂਦਾ ਇੱਧਰ ਨੇੜੇ ਡੂਮ ਵਾਲੀ, ਵੀ ਉਹ ਤੇ ਅਸੀਂ ਜਾਵਾਂਗੇ ਤੇ ਪ੍ਰਸ਼ਾਸਨ ਜਿਹੜੀ ਕੋਈ ਕਾਰਵਾਈ ਅੱਗੇ ਕਰੂਗਾ ਉਹ ਪ੍ਰਸ਼ਾਸਨ ਦੀ ਮਰਜ਼ੀ ਹੈ। ਤੇ ਮੈਂ ਬਲਵਿੰਦਰ ਸਿੰਘ ਜੇਠੂ ਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ Bathinda, ਤੇ ਅਸੀਂ ਐਲਾਨ ਕਰਦੇ ਅਸੀਂ ਜਾਵਾਂਗੇ ਅੱਗੇ।
ਜਿਵੇਂ ਤੁਸੀਂ ਉੱਥੇ ਬਾਰਡਰ ਤੇ ਦੇਖਿਆ ਆਪਾਂ, ਹਰਿਆਣਾ ਦੀ ਪੁਲਿਸ ਹੈ, ਹਰਿਆਣਾ ਸਰਕਾਰ ਕਹਿ ਲਈਏ, ਤੇ ਪੰਜਾਬ 'ਚ ਲਗਾਤਾਰ ਗੋਲੇ ਸਿੱਟ ਰਹੀ ਹੈ, ਤੁਹਾਨੂੰ ਲੱਗਦਾ ਨਹੀਂ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਇਸ ਮਾਮਲੇ 'ਚ?
ਮੈਂ ਕਹਿੰਦਾ ਵੀ ਪੰਜਾਬ ਸਰਕਾਰ ਇਸ ਟਾਈਮ ਜਮਾਂ ਨਖਿੱਧ ਹੋਈ ਆ ਇਸ ਮਾਮਲੇ ਦੇ ਵਿੱਚ। ਹਰਿਆਣੇ ਦੀ ਪੁਲਿਸ ਪੰਜਾਬ ਦੇ ਵਿੱਚ ਆ ਕੇ ਸਾਡੇ ਕਿਸਾਨਾਂ ਨੂੰ ਜ਼ਖਮੀ ਕਰ ਗਈ, ਪਰ ਜਿਹੜੀ ਆਪ ਵਾਲਿਆਂ ਦੀ ਸਰਕਾਰ ਜਿਹੜੀ ਢੋਂਗ ਡਰਾਮਾ ਕਰ ਰਹੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਸਾਡੇ ਪੰਜਾਬ ਦੇ ਵਿੱਚ ਆ ਕੇ ਹਰਿਆਣੇ ਦੇ ਹਰਿਆਣੇ ਦੀ ਪੁਲਿਸ ਜ਼ਬਰ ਕਰ ਰਹੀ ਹੈ, ਲੱਤਾਂ ਤੋੜ ਰਹੀ ਹੈ। ਅਸੀਂ ਤਾਂ ਮੰਗ ਕਰਦੇ ਹਾਂ ਭਗਵੰਤ ਮਾਨ ਤੋਂ ਵੀ ਜਿਹੜੇ ਸਾਡੇ ਕਿਸਾਨਾਂ ਨੂੰ ਆਪਦੀ ਸਾਡੀ ਹਦੂਦ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਜਬਰੀ ਕੀਤੀ ਜ਼ਬਰਦਸਤ ਜ਼ਖਮੀ ਕੀਤਾ ਹੈਗਾ। ਹਾਂ, ਹਰਿਆਣੇ ਦੇ ਵਿੱਚ ਕੋਈ ਘਟਨਾ ਹੋ ਜਾਂਦੀ, ਅਸੀਂ ਮੰਨ ਲੈਂਦੇ ਵੀ ਹਰਿਆਣੇ ਵਾਲਿਆਂ ਨੇ ਆਪਦੀ ਕਾਰਵਾਈ ਕਰ ਲਈ। ਯਾਰ ਕਮਾਲ ਹੋ ਗਈ, ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਕਿਸਾਨਾਂ ਨੂੰ ਹਰਿਆਣੇ ਦੀ ਪੁਲਿਸ ਕੁੱਟੀ ਜਾਂਦੀ ਹੈ, ਬੰਬ ਸਿੱਟੀ ਜਾਂਦੀ ਹੈ, ਅਥਰੂ ਗੈਸ ਸਿੱਟੀ ਜਾਂਦੀ ਹੈ, ਲੱਤਾਂ ਤੋੜੀ ਜਾਂਦੀ ਹੈ, ਤੇ ਪੰਜਾਬ ਸਰਕਾਰ ਮੂਕ ਬਣ ਕੇ ਦਰਸ਼ਕ ਬਣ ਕੇ ਦੇਖੀ ਜਾਂਦੀ ਹੈ। ਕਿਸਾਨ ਮਾਵਾਂ ਦੇ ਪੁੱਤ ਮਰੀ ਜਾਂਦੇ ਆ। ਅਸੀਂ ਇਹ ਬਹੁਤ ਉਹਨੂੰ ਅਸੀਂ ਇਸ ਗੱਲ ਦਾ ਗੁੱਸਾ ਸਾਡੇ 'ਚ ਪੰਜਾਬ ਸਰਕਾਰ ਤੇ, ਨਖਿੱਧ ਸਾਬਤ ਹੋਈ ਹੈ, ਫੇਲ ਸਾਬਤ ਹੋਈ ਹੈ।
ਪੰਜਾਬ ਸਰਕਾਰ ਤਾਂ ਇਹ ਵੀ ਦਾਅਵਾ ਕਰਦੀ ਸੀ ਵੀ ਤੁਹਾਨੂੰ ਐਮਐਸਪੀ ਦੇਵਾਂਗੇ। ਮੁੱਖ ਮੰਤਰੀ ਜਦੋਂ ਹੈ ਨਹੀਂ ਸੀ ਉਦੋਂ ਕਹਿੰਦੇ ਸੀ ਇਸ ਪੰਜਾਬ ਸਰਕਾਰ ਨੂੰ ਮਤਾ ਲਿਆਉਣਾ ਚਾਹੀਦਾ। ਇਹਨਾਂ ਦੇ ਇੱਕ ਮੰਤਰੀ ਦਾ ਬਿਆਨ ਵੀ ਆਇਆ ਸੀਗਾ ਵੀ ਉਹ ਸਾਡੀ ਸਰਕਾਰ ਬਣ ਗਈ, ਅਸੀਂ ਉਹਦੀ ਦੇ ਦਾਂਗੇ ਐਮਐਸਪੀ।
ਇਹਦੀ ਅਨਮੋਲ ਗਗਨਮਾਨ ਨੇ ਕਿਹਾ ਸੀ ਵੀ ਜੇ ਕੈਪਟਨ ਹੈ, ਪੰਜ ਮਿੰਟ ਗੱਦੀ ਛੱਡੇ, ਨਾਲ ਦੀ ਨਾਲ ਅਸੀਂ ਐਮਐਸਪੀ ਦੇ ਦਿਆਂਗੇ। ਜਿਹੜੀ ਪੰਜਾਬ ਸਰਕਾਰ ਦੀ ਐਮਐਸਪੀ ਦੀ ਗੱਲ ਕਰਦੇ ਹਾਂ ਆਪਾਂ, ਇਹ ਪਿਛਲੇ ਸਾਲ ਇਹਨਾਂ ਨੇ ਮੂੰਗੀ ਤੇ ਦਿੱਤੀ ਸੀ। ਜਦੋਂ ਮੂੰਗੀ ਤਕਰੀਬਨ ਲੋਕਾਂ ਕਿਸਾਨਾਂ ਨੇ ਵੱਧ ਬੀਜੀ, ਵੀ ਚੱਲ ਐਮਐਸਪੀ ਮਿਲਦੀ ਹੈ, ਇੱਧਰ ਨੂੰ ਵਾਧਾ ਹੋ ਜੇ ਦਾਲਾਂ ਦੇ ਨੂੰ। ਜਦੋਂ ਸਰਕਾਰਾਂ ਵੀ ਕਹਿੰਦੀਆਂ, ਕੇਂਦਰ ਸਰਕਾਰ ਵੀ ਕਹਿੰਦੀ ਹੈ, ਪੰਜਾਬ ਸਰਕਾਰ ਵੀ ਕਹਿੰਦੀ ਹੈ ਵੀ ਦਾਲਾਂ ਦੀ ਸਾਡੇ ਦੇਸ਼ ਨੂੰ ਲੋੜ ਹੈ। ਪਰ ਉਹਦੇ ਵਿੱਚ ਹੋਇਆ ਕੀ, ਜਦੋਂ ਮੂੰਗੀ ਖਰੀਦਣ ਦਾ ਸਮਾਂ ਆ ਗਿਆ, ਕਹਿੰਦੇ ਜੀ ਬਦਰੰਗ ਹੈ ਇਹ, ਇਹਦੇ ਦਾਣੇ ਕਾਲੇ ਹੋ ਗਏ। ਉਹਦੇ 'ਚ ਵੀ ਸਰਕਾਰ ਨੂੰ ਮਿਲਣ ਦੇ ਕਰਕੇ ਕੋਈ ਕੁਛ ਨਹੀਂ ਨਿਕਲਿਆ। ਅਖੀਰ ਨੂੰ ਅਸੀਂ ਜਾ ਕੇ ਇੱਥੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਵੱਲੋਂ ਜਿਹੜਾ ਰਾਮਪੁਰਾ ਚੌਂਕ ਆ ਮੌੜਾਂ ਵਾਲਾ, ਉੱਥੇ ਜਾਮ ਕੀਤਾ। ਜਦੋਂ ਜਾਮ ਕਰਕੇ ਫੇਰ ਉਹ ਜਿਹੜੀ ਮੂੰਗੀ ਸੀ ਸਾਰੇ ਰਾਮਪੁਰੇ ਦੇ ਫੁੱਲ ਕੇ ਫੇਰ ਚਕਾਈ ਹੈ ਤੇ ਚਾਰ ਸਵੇਰੇ ਦੱਬ ਕੇ। ਪਰ ਇਹ ਸਰਕਾਰ ਨੂੰ ਜੇ ਆਪਾਂ ਗੱਲ ਕਰੀਏ, ਇਹ ਸਰਕਾਰ ਵੀ ਬੀਜੇਪੀ ਦਾ ਇੱਕ ਹਿੱਸਾ ਹੈ। ਜਦੋਂ ਹੁਣ ਪਹਿਲਾਂ ਹੀ ਸਾਡੇ ਆਗੂਆਂ ਨੇ ਦੱਸਿਆ ਵੀ ਜਦੋਂ ਸਾਡੇ ਘਰੇ ਆ ਕੇ ਸਾਡੇ ਤੇ ਬੰਬ ਗੋਲੇ ਮਾਰੀ ਜਾਂਦੀ ਹੈ ਹਰਿਆਣੇ ਦੀ ਸਰਕਾਰ, ਠੀਕ ਹੈ, ਜਦੋਂ ਅਸੀਂ ਹਰਿਆਣੇ 'ਚ ਵੜੇ ਉਦੋਂ ਆਪਦਾ ਜਿਹੜਾ ਸਾਡੇ ਤੇ ਜ਼ਬਰ ਕਰਨਾ ਕਰ ਲੇ, ਪਰ ਸਾਡੇ ਘਰੇ ਨਿਕਲਣ ਤੋਂ ਪਹਿਲਾਂ ਹੀ ਸਾਡੇ ਘਰੇ ਆ ਕੇ ਅਥਰੂ ਗੈਸ ਸੱਟ, ਗੋਲੀਆਂ ਚਲਾ, ਅੱਖਾਂ ਕੱਢ, ਲੱਤਾਂ ਬਾਹਾਂ ਤੋੜ। ਇਸ ਕਰਕੇ ਪਤਾ ਲੱਗਦਾ ਵੀ ਸਾਰਾ ਕੁਝ ਰਲਿਆ ਮਿਲਿਆ। ਪਰ ਕਿਸਾਨ ਆ ਜਿਹੜੇ ਵੀ ਆਪਦੀਆਂ ਕਿਸਾਨੀ ਮੰਗਾਂ ਨੂੰ ਲੈ ਕੇ Delhi ਨੂੰ ਜਾਣਾ ਚਾਹੁੰਦੇ ਸੀ, ਉੱਥੇ Singhu Border ਤੇ, shambhu border ਤੇ ਤੇ Khanauri Border ਤੇ ਕਿਸਾਨਾਂ ਨੂੰ ਘੇਰ ਕੇ ਤਸ਼ੱਦਦ ਹਰਿਆਣੇ ਦੀ ਖੱਟਰ ਸਰਕਾਰ ਨੇ ਕੀਤਾ ਹੈ। ਉਸ ਦੇ ਹਰਿਆਣਾ ਸਰਕਾਰ ਦੇ ਵਿਰੋਧ ਦੇ ਵਿੱਚ ਤੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਅੱਜ ਅਸੀਂ ਇੱਥੇ ਪ੍ਰੋਗਰਾਮ ਬਣਾਇਆ ਹੈ, Bathinda ਡੱਬਵਾਲੀ ਰੋਡ ਤੋਂ ਜਿਹੜਾ ਆਪਣਾ ਡੱਬਵਾਲੀ ਇੱਥੇ ਵੱਡਾ ਨਾਕਾ ਇੱਥੇ ਵੀ ਲੱਗਿਆ ਇਹਨਾਂ ਦਾ। ਹੁਣ ਆਪਾਂ ਫਸਰਾਲੇ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ। ਅਸੀਂ ਸੰਗਤ ਬਲਾਕ ਵੱਲੋਂ ਹਰ ਹਾਲਤ ਇੱਧਰ ਨੂੰ ਵਧਾਂਗੇ ਤੇ ਜਦੋਂ ਵੀ ਕੋਈ ਮਤਲਬ ਵੀ ਇੱਧਰ ਉੱਤੋਂ ਵੱਡੀ ਕਾਲ ਆਉਂਦੀ ਹੈ ਵੀ ਤੋੜ ਕੇ ਨਾਕੇ ਟੱਪਣਾ ਹੈ, ਤੇ ਹਰ ਹਾਲਤ ਟੱਪਾਂਗੇ। ਭਲਾ ਹਰਿਆਣੇ ਦੀ ਸਰਕਾਰ ਗੋਲੀਆਂ ਚਲਾ ਲੇ, ਭਲਾ ਅਥਰੂ ਗੈਸ ਭਰਾ ਲੇ, ਪਿੱਛੇ ਨਹੀਂ ਹਟਦੇ ਜਿੰਨਾ ਚਿਰ ਐਮਐਸਪੀ ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਮੁਕਤੀ ਦਾ ਐਲਾਨ ਨਹੀਂ ਕਰਦੀ ਸਰਕਾਰ, ਫਸਲਾਂ ਤੇ ਐਮਐਸਪੀ ਨਹੀਂ ਦਿੰਦੀ। ਤੇ ਜਿਹੜੀ ਅਸੀਂ ਤੀਜੀ ਮੰਗ ਵੀ ਰੱਖੀ ਹੈ ਵੀ ਹਰ ਇੱਕ ਕਿਸਾਨ ਨੂੰ ਜਾਂ ਮਜ਼ਦੂਰ ਆ ਕਿਸਾਨ ਹੈ, ਵੀ ਦੋਨਾਂ ਜੀਆਂ ਨੂੰ ਜਿਹੜੀ ਸੱਠ ਸਾਲ ਦੇ ਹੋ ਗਏ, ਵੀ ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਵੀ ਉਹਨਾਂ ਨੂੰ ਦਿਓ, ਕਿਉਂਕਿ ਜਦੋਂ ਮੁਲਾਜ਼ਮਾਂ ਨੂੰ ਸਰਕਾਰ ਦਿੰਦੀ ਹੈ, ਇੱਥੇ ਦੇ ਪੈਨਸ਼ਨਾਂ ਦਿੰਦੀ ਹੈ, ਉਸ ਦੇ ਵਿੱਚ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਹਾਂ ਉਹਦੇ ਵਿੱਚ ਸਾਡੇ ਜਿਹੜੇ ਪਰਿਵਾਰ ਹੈ ਸਾਰਿਆਂ ਦਾ ਸਹਿਯੋਗ ਹੈ ਵੀ ਅਸੀਂ ਜਿਹੜਾ ਅਨਾਜ ਪੈਦਾ ਕੀਤਾ ਇਕੱਲੇ ਆਪਦੇ ਘਰ ਵਾਸਤੇ ਨਹੀਂ ਕੀਤਾ। ਅਸੀਂ ਕੇਂਦਰੀ ਪੂਲ ਆ ਜੋ ਭਾਰਤ ਦਾ, ਉਹਦੇ ਵਿੱਚ ਪੰਜਾਬ ਸੱਠ ਪਰਸੈਂਟ ਹਿੱਸਾ ਪਾਉਂਦਾ ਹੈ, ਪਰ ਉਹਦੇ ਬਦਲੇ ਸਾਨੂੰ ਦਿੱਤਾ ਕੁਝ ਨਹੀਂ ਜਾ ਰਿਹਾ। ਉਹਦੇ ਬਦਲੇ ਸਾਨੂੰ ਕਰਜ਼ਾ ਤਾਂ ਮਿਲ ਗਿਆ ਪਰ ਪੈਨਸ਼ਨਾਂ ਨਹੀਂ। ਅਸੀਂ ਹਰ ਹਾਲਤ ਇਹ ਜਿਹੜੀਆਂ ਮੰਗਾਂ ਰੱਖੀਆਂ, ਸੱਤ ਅੱਠ ਮੰਗਾਂ ਸਾਡੀਆਂ, ਵੀ ਜਿੰਨਾ ਚਿਰ ਉਹ ਸਾਡੀਆਂ ਮੰਗਾਂ ਨਹੀਂ ਮੰਨਦੇ ਐਮਐਸਪੀ ਵਗੈਰਾ, ਓਨਾ ਚਿਰ ਅਸੀਂ ਹਰ ਹਾਲਤ ਮੋਰਚਾ ਡਟਾਂਗੇ, ਗਾਂਹ ਵਧਾਂਗੇ ਜਦੋਂ ਕਾਲ ਆਈ।